ਪੰਜਾਬ 'ਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਜਿੱਥੇ ਪੰਜਾਬ ਭਰ ਵਿੱਚ ਅਲਰਟ ਜਾਰੀ ਹੈ, ਉੱਥੇ ਹੀ ਨਾਲ ਲੱਗਦੇ ਘੱਗਰ ਦੇ ਨਾਲ ਵੀ ਪਿੰਡਾਂ ਵਿੱਚ ਅਲਰਟ ਮੋਡ ਤੇ ਰੱਖਿਆ ਗਿਆ। ਕਾਫੀ ਪਿਛਲੇ ਕਾਫੀ ਦਿਨਾਂ ਤੋਂ ਹੋ ਰਹੀ ਮੈਦਾਨੀ ਇਲਾਕਿਆਂ ਤੇ ਪਹਾੜੀ ਇਲਾਕਿਆਂ ਵਿੱਚ ਬਰਸਾਤਾਂ ਪੈ ਰਹੀਆਂ ਨੇ, ਜਿਸ ਨਾਲ ਮੈਦਾਨੀ ਇਲਾਕਿਆਂ ਵਿੱਚ ਵਹਿ ਰਹੀ ਘੱਗਰ ਤੇ ਕਿਤੇ ਨਾ ਕਿਤੇ ਅਸਰ ਪੈ ਰਿਹਾ ਹੈ, ਜਿਸ ਦੇ ਤਹਿਤ ਅੱਜ ਫਿਰ ਸਵੇਰੇ ਸੁਖਨਾ ਲੇਕ ਫਲੱਡ ਗੇਟ ਖੋਲ੍ਹ ਦਿੱਤੇ ਗਏ, ਜਿਸ ਨਾਲ ਪਾਣੀ ਦਾ ਲੈਵਲ ਵੱਧ ਗਿਆ ਤੇ ਆਸ-ਪਾਸ ਪਿੰਡਾਂ ਦੇ ਵਾਸੀ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣ ਗਿਆ। ਇਸ ਦੀ ਪੂਰੀ ਜਾਣਕਾਰੀ ਲੈਣ ਲਈ ਰਾਮਪੁਰ ਕਲਾਂ ਬਣੇ ਘੱਗਰ ਦੇ ਡੈਮ ਦੇ ਮੌਜੂਦਾ ਆਸ-ਪਾਸ ਦੇ ਪਿੰਡਾਂ ਵਾਸੀਆਂ ਨਾਲ ਡਿਊਟੀ ਕਰਮਚਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਬਾਈ ਜੀ, ਕੀ ਨਾਮ ਹੈ ਤੁਹਾਡਾ? ਤੇ ਇੱਥੇ ਤੁਹਾਡੀ ਡਿਊਟੀ ਹੈ ਰ- ਇਹ ਆਪਣਾ ਰਾਮਪੁਰ ਡੈਮ ਤੇ ਤੇ ਕਿੰਨੇ ਕੁ ਬੰਦੇ ਹੁੰਦੇ ਹੋ ਡਿਊਟੀ ਤੇ?
ਦੋ ਬੰਦੇ ਜੀ, ਦੋ ਬਾਰ।
ਤੇ ਅੱਜ ਸਵੇਰੇ ਜਿਸ ਤਰ੍ਹਾਂ ਇੱਕਦਮ ਪਾਣੀ ਅ, ਸੁਖਨਾ ਲੇਕ ਤੋਂ ਕੱਢਿਆ ਗਿਆ, ਤੇ ਇਹਦਾ ਕਿੰਨਾ ਕੁ ਲੈਵਲ ਹੈ ਤੇ ਕਿੰਨਾ ਕੁ ਪਾਣੀ ਆ ਗਿਆ?
ਨੌ ਫੁੱਟ ਦਾ ਲੈਵਲ ਹੈ ਜੀ ਇਹਦਾ, ਇਹ ਬਾਰਾਂ ਫੁੱਟ ਪਾਣੀ ਆਇਆ।
ਹਾਂਜੀ, ਮਤਲਬ ਚਾਰ ਫੁੱਟ ਡੇਂਜਰ ਲੈਵਲ ਤੋਂ ਕਰ ਦਿੱਤਾ। ਤੇ ਹੁਣ ਕਿੰਨਾ ਕੁ ਪਾਣੀ ਹੈਗਾ
ਸਾਢੇ ਨੌ
ਜੀ? ਮਤਲਬ ਪਾਣੀ ਘੱਟ ਗਿਆ। ਤੇ ਲੱਗਦਾ ਜਿਸ ਤਰ੍ਹਾਂ ਇੱਕਦਮ ਪਾਣੀ ਆਇਆ ਸੀਗਾ, ਵੱਧ ਜਾਂਦਾ ਪਾਣੀ ਦਾ ਕੋਈ ਖਤਰੇ ਦੀ ਘੰਟੀ?
ਨਹੀਂ ਜੀ, ਕੋਈ ਖਤਰਾ ਨਹੀਂ। ਅਸੀਂ ਗੇਟ ਕਰਦੇ ਸੀ ਚਾਰ ਗਿਆਰਾਂ ਦੇ ਗਿਆਰਾਂ ਤੇ ਗਿਆਰਾਂ
ਅੱਛਾ, ਗਿਆਰਾਂ ਤੇ ਗਿਆਰਾਂ ਖੁੱਲ੍ਹੇ ਆ, ਠੀਕ ਹੈ। ਤੇ ਅ, ਇਹਦੀ ਰਿਪੋਰਟਿੰਗ ਕਿਸ ਨੂੰ ਕਰਦੇ ਹੋ ਤੁਸੀਂ ਅਗਰ ਪਾਣੀ ਆ ਜਾਂਦਾ ਤਾਂ?
ਇਹ ਆਪਣੇ ਆਪਣਾ ਜੀ ਸਾਹਿਬ ਨੂੰ ਵੀ ਕਰਦੇ ਆ ਜੀ, ਆਪਣਾ ਵਿਲੇਜ ਲੀਡਰ ਹੈ ਜੀ ਜਿਹੜੇ, ਉਹਨਾਂ ਨੂੰ ਵੀ ਕਰ ਦਿੰਦੇ ਆ ਜੀ।
ਹਾਂ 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 ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਇੱਥੇ ਸਥਿਤੀ ਜੋ ਹੈ ਅੰਡਰ ਕੰਟਰੋਲ।
ਹਾਂਜੀ, ਇੱਥੇ ਤਾਂ ਅੰਡਰ ਗਰਾਊਂਡ ਹੈ ਬਿਲਕੁਲ।
ਬਾਈ ਜੀ, ਕੀ ਨਾਮ ਹੈ?
ਕੁਲਦੀਪ ਸਿੰਘ ਹੈ ਜੀ।
ਤੇ ਅੱਜ ਜੋ ਇਹ ਆਪਾਂ ਰਾਮਪੁਰ ਅ, ਡੈਮ ਤੇ ਖੜੇ ਆ, ਤਾਂ ਕੀ ਕਹਿਣਾ ਹੈ, ਇੱਕਦਮ ਜੋ ਪਾਣੀ ਦਾ ਲੈਵਲ ਸਵੇਰੇ ਵੱਧ ਗਿਆ ਸੀਗਾ?
ਪਾਣੀ ਦਾ ਲੈਵਲ ਸਰ ਖਤਰਾ ਹੈ, ਪਿੰਡ ਦੇ ਬਹੁਤ ਜ਼ਿਆਦਾ ਖਤਰਾ ਪੈਦਾ ਹੋਇਆ ਹੋਇਆ, ਡਰ ਦਾ ਮਾਹੌਲ ਹੋਇਆ ਹੋਇਆ ਹੈ। ਅਸੀਂ ਖੁਦ ਮਤਲਬ ਘੱਗਰ ਦੇ ਨੇੜੇ ਖੜ੍ਹੇ ਹਾਂ, ਕਾਫੀ ਦੂਰ ਹੈ, ਪਰ ਆਵਾਜ਼ ਬਹੁਤ ਜ਼ਿਆਦਾ ਹੈ ਆ ਰਹੀ ਹੈ, ਬਹੁਤ ਜ਼ਿਆਦਾ ਸਪੀਡ 'ਚ ਹੈ ਪਾਣੀ।
ਹੂੰ ਹੂੰ
ਔਰ ਪਾਣੀ ਜੰਗਲ ਜ- ਬੂਟੀ ਝਾੜੀਆਂ ਝਾੜੀਆਂ ਖੜੀਆਂ ਵਿੱਚ, ਇਹਦੀ ਸਫਾਈ ਨਹੀਂ ਕੀਤੀ ਗਈ ਸਰਕਾਰ ਵੱਲੋਂ।
ਹੂੰ
ਸਰਕਾਰ ਦੇਖੋ ਇੱਥੇ ਹਰ ਖੁਦ ਦੇਖਣ ਵੀ ਨਹੀਂ ਆ ਰਹੀ। ਉਹਨਾਂ ਨੇ ਤਾਂ ਠੇਕਾ ਦਿਆ ਅੱਗੇ, ਜਿਹੜੇ ਅੱਗੇ ਠੇਕੇਦਾਰ ਹੈ ਉਹਨਾਂ ਦੇ ਅੰਦਰ ਇੰਨਾ ਬੇਈਮਾਨਾ ਭਰਿਆ ਹੋਇਆ ਉਹਨਾਂ ਦੇ ਅੰਦਰ, ਸਿਰਫ ਉਹਨਾਂ ਨੇ ਆਪਣੇ ਪੈਸੇ ਕਮਾਣੇ ਤੱਕ ਹੀ ਮਤਲਬ ਰੱਖਿਆ ਹੋਇਆ ਹੈ।
ਹੂੰ ਹੂੰ
ਉਹਨਾਂ ਨੇ ਆਪਣਾ ਪੈਸਾ ਕਮਾਇਆ, ਜੋ ਰੇਤਾ ਚੱਕਿਆ, ਬਜਰੀ ਚੱਕੀ ਹੈ, ਆਪਣਾ ਪੈਸੇ ਕਮਾਏ ਔਰ ਚਲੇ ਗਏ।
ਹੂੰ
ਇਸ ਦੀ ਬਿਲਕੁਲ ਸਫਾਈ ਨਹੀਂ ਕੀਤੀ ਗਈ।
ਹੂੰ ਹੂੰ
ਡੀਸਿਲਟਿੰਗ ਦੇ ਨਾਂ 'ਤੇ ਇੱਥੇ ਮਾਈਨਿੰਗ ਕੀਤੀ ਗਈ ਹੈ। ਅਸੀਂ ਪਹਿਲਾਂ ਵੀ ਬਹੁਤ ਬੇਨਤੀਆਂ ਕਰੀਆਂ, ਬਹੁਤ ਵਾਰੀ ਆਏ ਹਾਂ ਇੱਥੇ ਘੱਗਰ 'ਚ ਵੀ ਖੁਦ ਵੀ ਠੇਕੇਦਾਰ ਨੂੰ ਮਿਲ ਕੇ ਅਸੀਂ ਬੇਨਤੀ ਕਰੀਏ।
ਕੁਲਦੀਪ ਜੀ, ਲੱਗਦਾ ਕਿ ਅੱਜ ਜੋ ਇਸ ਦਾ ਪਾਣੀ ਅ, ਇੱਕਦਮ ਹੀ ਛੱਡਿਆ ਗਿਆ ਹੈ ਤੇ ਆਸ-ਪਾਸ ਦੇ ਪਿੰਡਾਂ ਨੂੰ ਕੋਈ ਖਤਰਾ ਹੈ?
ਬਿਲਕੁਲ, ਬਹੁਤ ਜ਼ਿਆਦਾ ਖਤਰਾ ਹੈ ਜੀ, ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ ਖਤਰਾ ਹੈ ਜੀ।
ਹੂੰ ਹੂੰ
ਇਹ ਪਾਣੀ ਟੁੱਟਣ ਦੇ ਵੀ ਹੋਇਆ ਹੋਇਆ।
ਜਿਸ ਹਿਸਾਬ ਨਾਲ ਪਾਣੀ ਤੇਜ਼ ਹੈ, ਲੱਗਦਾ ਕੋਈ ਡਾਫ ਨਾਲ ਕਿਤੇ ਨੁਕਸਾਨ ਨਾ ਹੋਵੇ ਜ਼ਿਆਦਾ?
ਦੇਖੋ ਜੀ, ਪਾਣੀ ਤਾਂ ਬਹੁਤ ਜ਼ਿਆਦਾ ਲੱਗ ਰਿਹਾ ਹੈਗਾ।
ਹੂੰ
ਪਰਮਾਤਮਾ ਦੇ ਅੱਗੇ ਬੇਨਤੀ ਕਰਾਂਗੇ ਨਾ ਕਿਸੇ ਦਾ ਨੁਕਸਾਨ ਹੋਵੇ ਜੀ, ਅਸੀਂ ਤਾਂ ਇਹੀ ਕਹਿ ਸਕਦੇ ਹਾਂ।
ਹੂੰ ਰੋਲ। ਬਾਈ ਜੀ, ਕੀ ਨਾਮ ਹੈ?
ਜਸਵਿੰਦਰ ਸਿੰਘ ਜੀ, ਸ਼ਤਾਬਗੜ੍ਹ ਪਿੰਡ।
ਕਿਹੜਾ ਪਿੰਡ ਹੈ ਜੀ? ਤੇ ਆਪਣਾ ਹੁਣ ਤੁਸੀਂ ਆਪਾਂ ਇੱਥੇ ਰਾਮਗੜ੍ਹ ਅ, ਰਾਮਪੁਰ ਡੈਮ ਤੇ ਖੜੇ ਆ ਤੇ ਪਾਣੀ ਦਾ ਬਹਾਵ ਇੰਨਾ ਤੇਜ਼ ਹੈ, ਤੇ ਕੀ ਆਸ-ਪਾਸ ਦਾ ਕੀ ਆ ਸੀਨ ਹੈ?
ਹਾਂਜੀ, ਇਹ ਅੱਜ ਸਵੇਰੇ ਪਾਣੀ ਆਇਆ ਜੀ ਤਕਰੀਬਨ ਸੱਤ ਛੇ ਵਜੇ, ਤਾਂ ਇੱਥੇ ਡੱਫ ਲੱਗਦੀ ਜੀ, ਸਾਡੀ ਪਿੱਛੇ ਜੀਰੀਆਂ ਡੁੱਬ ਗਈ, ਉਹਨਾਂ ਜੀਰੀਆਂ ਦੇ ਸਾਰੇ ਦਾਣੇ ਖਰਾਬ ਹੋ ਗਏ।
ਹੂੰ ਹੂੰ ਹੂੰ
ਅਗਲੇ ਪਾਸੇ ਸਾਡੀ ਜ਼ਮੀਨ ਆ, ਉਹ ਜ਼ਮੀਨ ਸਾਡੀ ਰੁੜ ਰਹੀ ਆ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਤੁਹਾਡੇ ਦੁਆਰਾ ਸਾਡੀ ਮਦਦ ਕੀਤੀ ਜਾਏ, ਸਾਡੀ ਜਿਹੜੀ ਜ਼ਮੀਨ ਅੱਗੇ ਹੜ ਰਹੀ ਆ ਉੱਥੇ ਸਾਡੇ ਥੈਲਿਆਂ ਦੀ ਠੋਕਰਾਂ ਲੱਗੀ ਜਾਏ ਜਾਂ ਪੱਥਰਾਂ ਦੀ ਠੋਕਰਾਂ, ਸਾਡੀ ਜ਼ਮੀਨ ਤਾਂ ਕਿ ਹੜਨ ਤੋਂ ਬਚ ਜਾਏ।
ਹੂੰ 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 ਹੂੰ
ਇਹ ਫਾਟਕਾਂ ਦੀ ਬਹੁਤ ਸਮੱਸਿਆ ਜੀ, ਇਹ ਫਾਟਕ ਨਹੀਂ ਖੁੱਲ੍ਹਦੇ, ਇਹਨਾਂ ਦੀ ਮੋਟਰਾਂ ਚੋਰੀਆਂ ਹੋ ਗਈਆਂ, ਇਹ ਫਾਟਕਾਂ ਦੇ ਉੱਪਰ ਨੂੰ ਪਾਣੀ ਲੰਘ ਰਿਹਾ।
ਹੂੰ ਹੂੰ ਹੂੰ
ਸਾਡੀ ਅਪੀਲ ਹੈ ਸਰਕਾਰ ਨੂੰ ਵੀ ਇਹ ਫਾਟਕ ਚੁੱਕਣ ਦਾ ਇੰਤਜ਼ਾਮ ਕੀਤਾ ਜਾਏ ਤਾਂ ਕਿ ਪਿੱਛੇ ਡੱਫ ਨਾ ਲੱਗੇ, ਪਾਣੀ ਜਲਦੀ ਨਿਕਲ ਜੇ।
ਤੇ ਬਾਈ, ਜਿਸ ਤਰ੍ਹਾਂ ਫਾਟਕ ਚੁੱਕੇ ਜਾਣ ਤੇ ਡੀਸਲਟਿੰਗ ਪ੍ਰੋਪਰ ਤਰੀਕੇ ਨਾਲ ਹੋਈ ਜਾਵੇ, ਲੱਗਦਾ ਫਿਰ ਜ਼ਮੀਨ ਤੇ ਨੁਕਸਾਨ ਨਹੀਂ ਹੋਊਗਾ?
ਥੋੜ੍ਹਾ ਥੋੜ੍ਹਾ ਪਾਣੀ ਇਹ ਇੱਕ ਲੱਖ ਤੋਂ ਜਿਹੜਾ ਨਿਕਲ ਰਿਹਾ ਇਹ ਤਾਂ ਨੁਕਸਾਨ ਕਰਦਾ, ਜੋ ਥੋੜ੍ਹਾ ਥੋੜ੍ਹਾ ਨਿਕਲੀ ਜਾਏਗਾ ਉਹ ਘੱਟ ਨੁਕਸਾਨ ਕਰੇਗਾ ਸਾਡਾ।
ਜੀ। ਹੂੰ
ਇਹ ਰੁੱਕ ਕੇ ਪਾਣੀ ਓਵਰਡੋਜ਼ ਪਾਣੀ ਹੋ ਕੇ ਜਾਂਦਾ ਫਿਰ ਸਾਰਾ ਇਕੱਠਾ ਹੋ ਕੇ।
ਤੇ ਕਿੰਨਾ ਕੁ ਨੁਕਸਾਨ ਤੁਸੀਂ ਮੰਨਦੇ ਹੋ, ਕਿੰਨਾ ਕੁ ਹੋ ਗਿਆ ਤੁਹਾਡੀ ਫਸਲਾਂ ਦਾ?
ਸਾਡੀ ਜ਼ਮੀਨ ਅੱਗੇ ਦੋ ਕਿੱਲੇ ਜ਼ਮੀਨ ਰੁੜ ਗਈ ਪਾਣੀ 'ਚ, ਉੱਥੇ ਕਟਾਨ ਲੱਗੀ ਵੀ ਹੈ, ਔਰ ਪਿੱਛੇ ਜਿਹੜੀ ਸਾਡੀ ਜੀਰੀ ਆ ਉਹ ਸਾਰੀ ਡੁੱਬੀ ਪਈ ਆ, ਉਹਨਾਂ ਦੀ ਸਾਰੀ ਬੱਲੀਆਂ ਖਰਾਬ ਹੋ ਗਈ।
ਹਾਂ ਜੀ। ਹੂੰ ਹੂੰ
ਇਹ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸਾਡੀ ਬੇਨਤੀ ਸੁਣੀ ਜਾਏ,
ਹੂੰ
ਮੁਆਵਜ਼ਾ।
ਸਾਨੂੰ ਮੁਆਵਜ਼ਾ ਮਿਲਿਆ ਜਾਏ ਜਾਂ ਸਾਨੂੰ ਪਰਮਿਸ਼ਨ ਦਿੱਤੀ ਜਾਏ, ਜੋ ਅੱਗੇ ਸਾਡੀ ਜ਼ਮੀਨ ਰੁੜ ਰਹੀ ਆ ਉਹਦੀ ਅਸੀਂ ਰੇਤਾ ਜਾਂ ਮਿੱਟੀ ਚੁਕਾਈ ਜਾਏ।
ਹੂੰ ਬਾਈ ਜੀ, ਜਿਸ ਤਰ੍ਹਾਂ ਦੋ ਹਜ਼ਾਰ ਤੇਈ ਚ ਵੀ ਆਇਆ ਸੀ, ਏਦਾਂ ਹੀ ਹੜ੍ਹ ਆਏ ਸੀ, ਉਸ ਟਾਈਮ ਵੀ ਨੁਕਸਾਨ ਹੋਇਆ ਸੀ, ਮੁਆਵਜ਼ਾ ਮਿਲਿਆ ਸੀ?
ਟਾਈਮ ਤਾਂ ਉਸ ਟਾਈਮ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਨੁਕਸਾਨ ਵੱਧ ਤੋਂ ਵੱਧ ਹੋਇਆ ਤਾ, ਸੌ ਪਰਸੈਂਟ ਨੁਕਸਾਨ ਹੋਇਆ ਤਾ ਉਸ ਵੇਲੇ।
ਹੂੰ ਹੂੰ
ਇਸ ਵੇਲੇ ਤਾਂ ਤਕਰੀਬਨ ਹਲਕਾ ਹੀ ਨੁਕਸਾਨ ਹੈ ਪੰਜਾਹ ਕੁ ਪਰਸੈਂਟ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆ ਕੇ ਗਿਆ ਅੱਜ ਦੇ?
ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਇੱਥੇ ਆਇਆ।
ਹੂੰ
ਇੱਥੇ ਤਾਂ ਤੁਸੀਂ ਇਹ ਆਏ ਆ, ਇੱਕ ਤੁਸੀਂ ਇਹ ਅੱਗੇ ਅਪੀਲ ਕਰਨਗੇ ਸਾਡੀ, ਹੋਰ ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ ਹੈਗਾ।
ਹੂੰ।